ਆ dinesh chadha ਜੀ, ਮੈਨੂੰ ਇਹ ਗੱਲ ਬਾਰ-ਬਾਰ ਕਹਿਣੀ ਠੀਕ ਨਹੀਂ ਲੱਗਦੀ ਕਿ ਆਪਣਾ ਸਮਾਂ ਘੱਟ ਲਾਓ ਜਾਂ ਸ਼ਾਰਟ ਬੋਲੋ, ਤੇ ਮੇਰੀ ਬੇਨਤੀ, ਬਹੁਤ ਸਾਰੇ ਐਮਐਲਏ ਸਾਹਿਬਾਨ ਬੋਲਣਾ ਚਾਹੁੰਦੇ ਨੇ, ਆਪਾਂ ਸਾਰਿਆਂ ਨੂੰ ਸਮਾਂ ਦੇਣਾ ਚਾਹੁੰਦੇ ਆ, ਇਸ ਕਰਕੇ ਆਪਣੀ ਬਸ ਟੂ the point ਗੱਲ ਰੱਖੋ। ਧੰਨਵਾਦ ਤੁਹਾਡਾ।
ਸਤਿਕਾਰਯੋਗ ਸਪੀਕਰ ਸਾਹਿਬ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰ ਗੁਰਦੇਵ ਸਿੰਘ ਮਾਨ ਜੀ ਨੇ ਸਦਨ ਦੇ ਅੱਗੇ ਬੜਾ ਗੰਭੀਰ ਵਿਸ਼ਾ ਰੱਖਿਆ ਕਿ ਪਾਣੀ ਦੇ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਦੇ ਲਈ ਇਸ ਸਦਨ ਦੇ ਵੱਲੋਂ ਕੋਈ ਕਦਮ ਚੁੱਕੇ ਜਾਣ, ਕੋਈ ਕਾਨੂੰਨ ਬਣਾਏ ਜਾਣ, ਔਰ ਵੱਖ-ਵੱਖ ਸੁਝਾਅ ਅੱਡ ਅੱਡ ਮੈਂਬਰ ਸਾਹਿਬਾਨ ਵੱਲੋਂ ਆਏ ਨੇ। ਮੈਂ ਤੁਹਾਡੇ ਰਾਹੀਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਸਾਡੇ ਸਮਾਜ ਦੀ, ਸਾਡੀ ਸਭ ਦੀ ਇੱਕ ਨੇਚਰ ਹੋ ਚੁੱਕੀ ਹੈ ਕਿ ਜਿੰਨੀ ਦੇਰ ਤੱਕ ਕਿਸੇ ਵੀ ਵਿਸ਼ੇ ਦੇ ਉੱਪਰ ਕੋਈ ਕਾਨੂੰਨ ਨਾ ਬਣ ਤੇ ਉਹ ਕਾਨੂੰਨ ਸਖਤੀ ਨਾਲ ਲਾਗੂ ਨਾ ਹੋਣ, ਉਨੀ ਦੇਰ ਤੱਕ ਅਸੀਂ ਉਸ ਅਨੁਸ਼ਾਸਨ ਨੂੰ ਅਡਾਪਟ ਨਹੀਂ ਕਰਦੇ। ਸੋ ਜਿੰਨੇ ਵੀ ਸੁਝਾਅ ਇਸ ਸਦਨ ਦੇ ਵਿੱਚ ਆਏ ਨੇ, ਉਹ ਜਿਵੇਂ ਕਿ ਮੈਂਬਰ ਸਾਹਿਬ ਨੇ ਵੀ ਮਤੇ ਦੇ ਵਿੱਚ ਇਹੀ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਉੱਪਰ ਕਾਨੂੰਨ ਬਣਾਉਣ ਦੀ ਲੋੜ ਹੈ। ਜੇਕਰ ਅਸੀਂ ਅੱਜ ਰੇਨ ਵਾਟਰ ਹਾਰਵੈਸਟਿੰਗ ਦੀ ਗੱਲ ਕਰਦੇ ਹਾਂ, ਪਾਣੀ ਦਾ ਪੱਧਰ ਅਸੀਂ ਸਹੀ ਰੱਖਣ ਦੇ ਲਈ ਬਰਸਾਤੀ ਪਾਣੀ ਨਾਲ ਗਰਾਊਂਡ ਵਾਟਰ ਰੀਚਾਰਜਿੰਗ ਦੀ ਗੱਲ ਕਰਦੇ ਹਾਂ, ਉਹਦੇ ਲਈ ਭਾਵੇਂ ਸ਼ਹਿਰਾਂ ਦੇ ਵਿੱਚ ਲੋਕਲ ਬਾਡੀ ਦੇ ਕੁਝ ਕਾਨੂੰਨ ਵੀ ਨੇ, ਵੱਡੀਆਂ ਕੋਠੀਆਂ ਦੇ ਵਿੱਚ ਉਹ ਰੇਨ ਵਾਟਰ ਹਾਰਵੈਸਟਿੰਗ ਜ਼ਰੂਰੀ ਹੈ, ਪਰ ਫਿਰ ਵੀ ਕਿਉਂਕਿ ਕਾਨੂੰਨ ਦੀ ਸਖਤੀ ਨਾ ਹੋਣ ਕਰਕੇ ਉਹ ਕਾਨੂੰਨ ਲਾਗੂ ਨਹੀਂ ਹੋ ਰਿਹਾ। ਈਵਨ ਕਿ ਭਾਵੇਂ ਅੱਜ ਅਸੀਂ ਸਦਨ ਦੇ ਵਿੱਚ ਗੱਲ ਰੱਖ ਰਹੇ ਹਾਂ, ਉਹ ਸਾਨੂੰ ਵੀ ਆਪ ਸਭ ਨੂੰ ਸਵੈ ਪੜਚੋਲ ਕਰਨ ਦੀ ਲੋੜ ਹੈ ਕਿ ਕਿੰਨੇ ਮੈਂਬਰ ਸਾਹਿਬਾਨ ਦੇ, ਸਾਬਕਾ ਮੈਂਬਰ ਸਾਹਿਬਾਨ ਦੇ, ਕਿੰਨੇ ਆਈਏਐਸ ਅਫਸਰਾਂ ਦੇ, ਕਿੰਨੇ ਮਹਿਕਮੇ ਦੇ ਅਧਿਕਾਰੀਆਂ ਦੇ ਆਪਣੀਆਂ ਕੋਠੀਆਂ ਦੇ ਵਿੱਚ ਜਿਹੜਾ rain water harvesting, ground water recharge ਦਾ ਦਾ ਜਿਹੜਾ ਪ੍ਰੋਜੈਕਟ ਹੈ ਉਹ ਲੱਗਿਆ ਹੋਇਆ। ਸੋ ਇਹਨਾਂ ਕਾਨੂੰਨਾਂ ਨੂੰ ਬੜੀ ਸਖਤੀ ਦੇ ਨਾਲ ਇੱਕ ਤਾਂ ਲਾਗੂ ਕਰਨ ਦੀ ਲੋੜ ਹੈ, ਔਰ ਦੂਜਾ ਜਿਹੜੇ ਕਾਨੂੰਨ ਬਣੇ ਵੀ ਨੇ, ਅੱਜ ਕਾਨੂੰਨ ਬਣ ਜਾਂਦੇ ਆ ਕਿ ਜਿਹੜਾ ਸਾਡੇ ਐਸਟੀਪੀਜ਼ ਨੇ, ਸੀਵਰੇਜ ਟ੍ਰੀਟਮੈਂਟ ਪਲਾਂਟ, ਅੱਜ ਸਾਡੇ ਜਿਹੜੇ ਖਾਸ ਤੌਰ ਤੇ ਅਰਬਨ ਏਰੀਆਜ਼ ਦੇ ਵਿੱਚ ਹੈ, ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦੀ ਜ਼ਰੂਰੀ ਦੀ ਜਿਹੜੀ ਉੱਥੇ ਡਿਊਟੀ ਹੈ ਕਿ ਇਹਨਾਂ ਐਸਟੀਪੀਜ਼ ਦਾ ਜਿਹੜਾ ਟਰੀਟਡ ਵਾਟਰ ਹੈ ਉਹ ਖੇਤੀਬਾੜੀ ਲਈ ਵਰਤਿਆ ਜਾਵੇ। ਪਰ ਇੱਕ ਵਾਰ ਇਹ ਵੀ ਪੜਚੋਲ ਕਰਨ ਦੀ ਲੋੜ ਹੈ ਸੰਬੰਧਿਤ ਮੰਤਰੀ ਸਾਹਿਬ ਨੂੰ ਕਿ ਕਿੰਨੇ ਕੁ ਸ਼ਹਿਰਾਂ ਦੇ ਵਿੱਚ ਉਹ ਪਾਣੀ ਵਾਕਈ ਖੇਤੀ ਲਈ ਵਰਤਿਆ ਜਾ ਰਿਹਾ। ਜੇ ਮੈਂ ਆਪਣੇ ਸ਼ਹਿਰ ਦੀ ਐਗਜ਼ਾਮਪਲ ਦੇ ਕੇ ਗੱਲ ਕਰਾਂ, ਉੱਥੇ ਤਾਂ ਪਾਣੀ ਇੱਕ ਬੜੇ ਜਿਹੜਾ ਮਹੱਤਵਪੂਰਨ ਸ਼ਹਿਰ ਦਾ ਏਰੀਆ ਹੈ, ਉੱਥੇ ਉਹ ਪਾਣੀ ਲਗਾਤਾਰ ਖੜਦਾ ਤੇ ਸ਼ਹਿਰ ਦੀ ਖੂਬਸੂਰਤੀ ਨੂੰ ਵੀ ਖਰਾਬ ਕਰਦਾ, ਖੇਤੀਬਾੜੀ ਲਈ ਉਹ ਪਾਣੀ ਜਿਹੜਾ ਨਹੀਂ ਵਰਤ ਹੋ ਰਿਹਾ। ਕਿਤੇ ਨਾ ਕਿਤੇ ਜਿਹੜੀ ਟੈਕਨੀਕ ਇਸ ਮਹਿਕਮੇ ਵੱਲੋਂ ਵਰਤੀ ਜਾ ਰਹੀ ਹੈ ਉਸ ਪਾਣੀ ਨੂੰ ਖੇਤੀਬਾੜੀ ਲਈ ਵਰਤਣ ਦੇ ਲਈ, ਉਹਦੇ 'ਚ ਕੋਈ ਵੱਡੀ ਕਮੀ ਹੈ। ਸੋ ਇਹਦੇ ਲਈ ਵੀ ਜਿਹੜੇ ਜ਼ਰੂਰੀ ਕਦਮ ਹੈ ਉਹ ਚੁੱਕਣ ਦੀ ਲੋੜ ਹੈ ਕਿ ਜਿਹੜਾ ਟਰੀਟਡ ਵਾਟਰ ਹੈ ਉਹ ਖੇਤੀਬਾੜੀ ਲਈ ਵਰਤਿਆ ਜਾਵੇ। ਔਰ ਇਸ ਦੇ ਨਾਲ ਹੀ ਹੋਰ ਅੱਡ ਅੱਡ ਕਾਨੂੰਨ ਨੇ ਕੇਂਦਰ ਸਰਕਾਰ ਦੇ ਵੀ, ਪੰਜਾਬ ਸਰਕਾਰ ਦੇ ਵੀ, ਕਿ ਜਿਹੜਾ ਟਰੀਟਡ ਵਾਟਰ ਹੈ ਉਹ ਜਿਹੜੇ ਨੇੜੇ ਥਰਮਲ ਪਲਾਂਟ ਹੈ ਉਹਨਾਂ ਵਿੱਚ ਵੀ ਵਰਤ ਹੋਣਾ ਚਾਹੀਦਾ, ਕੰਸਟਰਕਸ਼ਨ ਦੀਆਂ ਐਕਟੀਵਿਟੀ ਦੇ ਵਿੱਚ ਵੀ ਵਰਤ ਹੋਣਾ ਚਾਹੀਦਾ, ਪਰ ਕਿਤੇ ਵੀ ਇਹ ਜਿਹੜਾ ਟਰੀਟਡ ਵਾਟਰ ਹੈ ਉੱਥੇ ਨਹੀਂ ਵਰਤਿਆ ਜਾ ਰਿਹਾ। ਸੋ ਇਸ ਅਤੀ ਮਹੱਤਵਪੂਰਨ ਵਿਸ਼ੇ ਦੇ ਉੱਪਰ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੱਡਾ ਕੰਮ ਜਿਹੜਾ ਕੀਤਾ ਪਿਛਲੇ ਸਮੇਂ ਦੇ ਵਿੱਚ, ਉਹ ਸਾਰੇ ਮੈਂਬਰਾਂ ਨੇ ਬਾਰੀ-ਬਾਰੀ ਦੱਸਿਆ, ਉਹਦੇ ਵਧੀਆ ਨਤੀਜੇ ਨਿਕਲਣੇ ਵੀ ਸ਼ੁਰੂ ਹੋ ਗਏ ਨੇ। ਰੋਪੜ ਤੋਂ ਸਰਹੰਦ ਨਹਿਰ ਨਿਕਲਦੀ ਹੈ, ਸਰਹੰਦ ਨਹਿਰ ਹੋਰ ਚੌੜੀ ਕੀਤੀ ਗਈ ਹੈ। ਉਹ ਸਰਹੰਦ ਨਹਿਰ ਹੋਰ ਚੌੜੀ ਕਰਨ ਦੇ ਨਾਲ ਜਿੱਥੇ ਗਰਾਊਂਡ ਗਰਾਊਂਡ ਵਾਟਰ ਰੀਚਾਰਜਿੰਗ ਵਧੀ ਹੈ, ਕਿਉਂਕਿ ਜ਼ਿਆਦਾ ਏਰੀਆ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋਇਆ, ਉੱਥੇ ਹੀ ਨਹਿਰੀ ਪਾਣੀ ਨਹਿਰ ਨੂੰ ਚੌੜੀ ਕਰਨ ਦੇ ਨਾਲ ਲੱਖਾਂ ਏਕੜ ਜਿਹੜੀ ਖੇਤੀ ਹੈ ਉਹ ਉਸ ਹੋਰ ਪਾਣੀ ਦੇ ਨਾਲ ਹੋਏਗੀ ਤੇ ਟਿਊਬਵੈੱਲਾਂ ਦੇ ਵਿੱਚੋਂ ਨਿਕਲਣ ਵਾਲਾ ਪਾਣੀ ਜਿਹੜਾ ਉਹ ਬਚੇਗਾ। ਸੋ ਮੈਂ ਮੈਂ ਆਪ ਜੀ ਦੇ ਰਾਹੀਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਸੁਝਾਅ ਵੱਖ-ਵੱਖ ਮੈਂਬਰਾਂ ਦੇ ਆਏ ਨੇ, ਚਾਹੇ ਡ੍ਰਿਪ ਇਰੀਗੇਸ਼ਨ ਦਾ ਆਇਆ, ਮੈਂ ਸਦਨ ਤੁਹਾਡੇ ਰਾਹੀਂ ਇਹ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਨੂੰ ਲਾਗੂ ਕਰਨ ਦੇ ਲਈ ਸਖਤ ਕਾਨੂੰਨ ਬਣਾ ਕੇ, ਕਿਉਂਕਿ ਮਸਲਾ ਬੜਾ ਗੰਭੀਰ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਨੂੰ ਸਾਡੀ ਬਾਣੀ ਨੇ ਵੀ ਇਹੀ ਸੁਨੇਹਾ ਦਿੱਤਾ। ਸੋ ਇਹ ਇਹ ਸਾਰੇ ਵਿਸ਼ਿਆਂ ਦੇ ਉੱਪਰ ਸਖਤੀ ਨਾਲ ਕਾਨੂੰਨ ਬਣਾਏ ਜਾਣ ਤੇ ਉਹ ਕਾਨੂੰਨ ਲਾਗੂ ਕੀਤੇ ਜਾਣ ਤਾਂ ਕਿ ਧਰਤੀ ਦਾ ਪਾਣੀ ਹੋਰ ਥੱਲੇ ਨਾ ਜਾਵੇ। ਧੰਨਵਾਦ।
ਬਿਲਕੁਲ।